ਅੱਗੇ ਉਹ ਸਫਾਈ ਕਰਦੇ
ਭਾਈ, ਤੁਸੀਂ ਸਾਡੇ ਵੱਟੇ ਮਾਰਨੇ। ਆਹ ਦੇਖੋ ਮਹਾਰਾਜ, ਕੀ ਹੈ ਇਹ?
ਖਰਾਬ ਨਿਕਲਿਆ ਜੀ, ਟੇਸਟ ਕਰਕੇ ਦੇਖੋ ਤੁਸੀਂ।
ਪਹਿਲਾਂ ਹੀ ਤੁਹਾਨੂੰ ਪਤਾ ਮਹਾਰਾਜ ਕਿੰਨੇ ਕੁਆਲਿਟੀਆਂ ਕੁਆਲਿਟੀਆਂ ਦੇ ਕੰਮ ਚੱਲ ਰਹੇ ਆ ਮਹਾਰਾਜ, ਤੁਸੀਂ ਆਪ ਸਿਆਣੇ ਹੋ ਮਹਾਰਾਜ। ਹੁਣ ਇਹ ਤਾਂ ਇਹਨਾਂ ਤੋਂ ਮਹਾਰਾਜ ਅਸੀਂ ਕਿਸੇ ਨੇ ਹਾਲੇ ਸਿਰਫ ਦੋ ਵਾਰ ਜਵਾਕਾਂ ਨੇ ਖਾਧਾ, ਤੀਜਾ ਮੈਂ ਲੀਤਾ ਆ, ਜਮਾਂ ਹੀ ਉਹ ਹੋਇਆ ਹੋਇਆ ਮਹਾਰਾਜ। ਤੁਸੀਂ ਬਾਈਟ ਲੈ ਕੇ ਦੇਖੋ ਉੱਪਰ ਵਾਲੀ।
ਉਹ ਸਮੈਲ ਨਾਲ ਹੀ ਪਤਾ ਲੱਗ ਜਾਂਦਾ, ਬਾਈਟ ਦਾ ਤਾਂ ਕੋਈ ਟੈਨਸ਼ਨ ਨਹੀਂ ਹੈਗੀ। ਕੱਢੀ ਮਿਲਦਾ ਕਿ ਕੱਢੀ।
ਦੇਖੋ ਵੀਰ ਜੀ, ਗੱਲ ਉਹ ਨਹੀਂ ਹੈਗੀ ਮੇਨ। ਮਹਾਰਾਜ, ਤੁਹਾਨੂੰ ਆਪ ਧਿਆਨ ਦੇਣਾ ਚਾਹੀਦਾ ਇਹ ਚੀਜ਼ਾਂ ਦੇ ਉੱਤੇ। ਤੁਹਾਨੂੰ ਪਤਾ ਕਿੰਨੇ ਬੱਚੇ ਮਰ ਗਏ ਜਾਂ ਕਹਿ ਲਓ ਤੁਸੀਂ ਬਿਮਾਰ ਹੋ ਰਹੇ ਨੇ।
ਪ੍ਰੈਜ਼ੈਂਟ ਵੀ ਕੇਕ ਫਰੈਸ਼ ਹੈ, ਸਵੇਰ ਦਾ ਆਇਆ ਮੈਂ।
ਮਹਾਰਾਜ, ਫਿਰ ਖਰਾਬ ਕਿਵੇਂ ਹੋ ਗਿਆ?
ਮੈਂ ਦੱਸ ਦੇਣਾ, ਉਹ ਕਾਰਨ ਕੀ ਹੈ, ਗਰਮੀ ਦੇ ਮੌਸਮ ਚੇਂਜ ਹੋਣ ਕਰਕੇ ਗਰਮੈਸ਼ ਆ ਜਾਂਦੀ ਹੈ, ਹੋਰ ਕੁਝ ਨਹੀਂ ਹੈ। ਬਾਈਟ ਕੌੜਾ ਨਹੀਂ ਹੈ?
ਉਹ ਕੌੜਾ ਮਹਾਰਾਜ ਜਮਾਂ ਹੀ। ਖਾਓ।
ਖਾ ਕੇ ਤਾਂ ਦੇਖੋ।
ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਜੀ।
ਕਿੱਥੇ ਦੁਕਾਨ ਹੈ, ਕੀ ਨਾਮ ਦੁਕਾਨ ਦਾ?
ਸੋਨੂ ਬੇਕਰੀ, ਗੁਰਬਖਸ਼ ਕਲੋਨੀ ਜੀ।
ਅੱਛਾ, ਕੱਲ ਤੁਹਾਡੀ ਇੱਕ ਨਾ ਵੀਡੀਓ ਵਾਇਰਲ ਹੋ ਰਹੀ ਸੀ, ਉਹ ਵੀਡੀਓ ਦਾ ਕੀ ਅਸਲ ਸੱਚ ਕੀ ਹੈ ਜਿਹੜਾ ਕੇਕ ਖਰਾਬ ਸੀਗਾ ਉਹ?
ਕੇਕ ਵੀਰ ਜੀ ਕਸਟਮਰ ਸ਼ਾਮ ਨੂੰ ਲੈ ਕੇ ਗਿਆ ਤੇ ਮੇਰੇ ਕੋਲ ਰਾਤ ਨੂੰ ਲੈ ਕੇ ਆ ਰਿਹਾ ਉਸਦਾ। ਤੇ ਫਰੂਟ ਕੇਕ ਸੀਗਾ। ਫਰੂਟ ਕੇਕ ਦੇ ਵਿੱਚ ਤੁਹਾਡੀ ਜਿਹੜੀ ਪ੍ਰੀਜ਼ਰਵੇਸ਼ਨ ਆ, ਉਹ ਤੁਹਾਨੂੰ ਮੇਨਟੇਨ ਆਪ ਕਰਨੀ ਪੈਂਦੀ ਹੈ। ਫਰੀਜ਼ਰ ਦੇ ਵਿੱਚ ਠੰਡਾ ਰੱਖਣਾ ਪੈਂਦਾ ਤਾਂ ਜੋ ਫਰੂਟ ਗਰਮੈਸ਼ ਨਾ ਲਵੇ।
ਕਿੰਨੀ ਦੇਰ ਰੱਖਣਾ ਪੈਂਦਾ ਜੀ?
ਸਰ, ਜਦ ਤੱਕ ਤੁਸੀਂ ਯੂਜ਼ ਨਹੀਂ ਕਰਨਾ, ਤੁਹਾਨੂੰ ਫਰੀਜ਼ਰ ਨੂੰ ਦੇਣਾ ਚਾਹੀਦਾ। ਜਿਸ ਟਾਈਮ ਯੂਜ਼ ਕਰਨਾ, ਕੱਢੋ ਬਾਹਰ, ਆਪਣਾ ਕਟਿੰਗ ਕਰੋ ਤੇ ਈਟ ਕਰੋ।
ਸਮੈਲ ਕਹਿੰਦਾ ਸੀ ਨਾ, ਸਮੈਲ ਆ ਰਹੀ ਹੈ।
ਸਮੈਲ ਫਰੂਟ ਹੀ ਆਪਣਾ ਪਾਣੀ ਛੱਡ ਜਾਂਦਾ ਕਈ ਵਾਰੀ।
ਫਰੂਟ ਦੀ ਸਮੈਲ ਸੀ?
ਫਰੂਟ ਦੀ ਹੁੰਦੀ ਹੁੰਦੀ ਹੈ। ਉਹ ਅਸਲ 'ਚ ਪੈਂਦਾ ਕਾਕਟੇਲ ਪੈਂਦਾ ਹੁੰਦਾ, ਟੀਨ ਪੈਕ ਕਾਕਟੇਲ ਹੁੰਦੇ ਹੁੰਦੇ ਨੇ ਪੈਕ ਦੇ, ਫਰੈਸ਼ ਫਰੂਟ ਤਾਂ ਪੈਂਦਾ ਹੀ ਨਹੀਂ ਉਹਦੇ ਵਿੱਚ।
ਫਰੈਸ਼ ਨਹੀਂ ਯੂਜ਼ ਹੁੰਦਾ?
ਇੰਟਰਨਲ ਫਰੈਸ਼ ਨਹੀਂ ਯੂਜ਼ ਹੁੰਦਾ ਹੁੰਦਾ, ਇੰਟਰਨਲ ਕਾਕਟੇਲ ਹੀ ਯੂਜ਼ ਹੁੰਦਾ ਹੁੰਦਾ।
ਤੇ ਨਹੀਂ, ਮੈਂ ਬਾਹਰੋਂ ਆਪਣੇ ਆਰਡਰ ਤੇ ਦੇ ਕੇ ਤਿਆਰ ਕਰਾਈ ਹੈ।
ਇਹ ਤੁਸੀਂ ਆਪ ਬਣਾਉਂਦੇ ਹੋ? ਤੇ ਕਿਸੇ ਹੋਰ ਤੋਂ ਬਣਵਾ ਲਿਆ?
ਹਾਂਜੀ।
ਤੁਸੀਂ ਜਾਂਚ ਕੀਤੀ ਸੀ ਵੀ ਇਹ ਫਰੈਸ਼ ਹੈ ਕਿ ਤੁਹਾਡੇ ਕੋਲ ਪਿੱਛੋਂ ਆਇਆ ਫਰੈਸ਼ ਹੈ ਜਾਂ ਬਾਸੀ ਹੈਗਾ ਜਾਂ ਕਿਵੇਂ?
ਮੇਰੇ ਕੋਲ ਵੀਰ ਜੀ ਰੋਜ਼ ਦਾ ਡੇਲੀ ਸਟਾਕ ਹੁੰਦਾ। ਮੈਕਸਿਮਮ ਮੈਂ 5-7 ਤੋਂ ਵੱਧ ਕੇਕ ਰੱਖਦਾ ਹੀ ਨਹੀਂਗਾ ਅਵੇਲੇਬਲ। ਕਸਟਮਰ ਤੋਂ ਆਰਡਰ ਤੇ ਚੱਲੀਦਾ, ਆਰਡਰ ਆ ਗਿਆ ਤਾਂ ਵਿਦਇਨ ਹਾਫ ਆਵਰ ਦੇ ਵਿੱਚ ਕੇਕ ਅਗਲੇ ਨੂੰ ਅਵੇਲੇਬਲ ਕਰਾ ਦਈਦਾ। ਪੰਜ ਸੱਤ ਰੱਖਣੇ ਪੈਂਦੇ ਵੀ ਇੱਕ ਵੈਰਾਈਟੀ ਦੇ ਤੌਰ ਤੇ ਦੁਕਾਨ ਦੇ ਉੱਤੇ ਇੱਕ ਲੁੱਕ ਦੇਣੀ ਪੈਂਦੀ ਹੈ ਵੀ ਹਾਂ ਵੀ ਕੇਕ ਹੈਗੇ ਆ ਮੇਰੇ ਕੋਲ।
ਜਿਨ੍ਹਾਂ ਤੋਂ ਤੁਸੀਂ ਕੇਕ ਲੈਂਦੇ ਹੋ, ਉਹਨਾਂ ਵੱਲੋਂ ਕੋਈ ਤੁਹਾਨੂੰ ਗਾਈਡ ਕੀਤਾ ਜਾਂਦਾ ਵੀ ਕੇਕ ਨੂੰ ਕਿਸ ਤਰ੍ਹਾਂ ਜਦੋਂ ਗਾਹਕ ਨੂੰ ਦੇਣਾ, ਉਹਦੇ ਵਾਸਤੇ ਕੀ ਉਹਨੂੰ ਗਾਹਕ ਨੂੰ ਸਮਝਾਇਆ ਜਾਵੇ ਵੀ ਕਿੰਨੇ ਦੇਰ ਬਾਹਰ ਰੱਖਣਾ ਹੈ ਜਾਂ ਕਿਸ ਤਰ੍ਹਾਂ ਕੋਈ ਦੱਸਿਆ ਜਾਂਦਾ ਉਹਨਾਂ ਨੂੰ?
ਅਸੀਂ ਕਸਟਮਰ ਨੂੰ ਦੇਣ ਤੋਂ ਪਹਿਲਾਂ ਇੱਕ ਵਾਰੀ ਕਹਿ ਦੇਣਾ ਵੀ ਜਿਸ ਟਾਈਮ ਕੱਟ ਕਰਨਾ ਹੈ, ਫ੍ਰਿਜ ਜਾ ਕੇ ਫ੍ਰਿਜ 'ਚ ਲਾ ਲੈਣਾ। ਵੀ ਮੌਸਮ ਅਸਲ 'ਚ ਇਹ ਜਿਹੜਾ ਮੌਸਮ ਚੇਂਜ ਹੋ ਰਿਹਾ ਨਾ, ਉਹ ਟੈਂਪਰੇਚਰ ਅਪਸੈਟ ਹੈ, ਉਹ ਮੇਨਟੇਨ ਤਾਂ ਕਸਟਮਰ ਨੇ ਜਾ ਕੇ ਆਪਣੇ ਘਰੇ ਕਰਨਾ ਹੈ ਪ੍ਰੋਡਕਟ ਨੂੰ। ਅਸੀਂ ਤਾਂ ਆਪਣੇ ਵੱਲੋਂ ਓਕੇ ਦੇਣੀ ਹੈ ਚੀਜ਼। ਜਾ ਕੇ ਕਸਟਮਰ ਅਗਰ ਉਸਨੂੰ ਬਾਹਰ ਰੱਖਦੇ, ਰਸੋਈ 'ਚ ਰੱਖਦੇ, ਕਿਧਰੇ ਵੀ ਪ੍ਰੋਡਕਟ ਨੂੰ ਰੱਖਦੇ, ਉਹ ਗਰਮੈਸ਼ ਡੱਬੇ 'ਚ ਪੈਕ ਹੈ, ਗਰਮੈਸ਼ ਖਾ ਜਾਂਦਾ ਫਰੂਟ।
ਪਰ ਕੇਕ ਦੇ ਨਾ ਮਾਮਲੇ ਬੜੇ ਆ ਰਹੇ ਪਟਿਆਲੇ 'ਚ, ਇਹ ਨਹੀਂ ਲੱਗਦਾ ਤੁਹਾਨੂੰ ਵੀ ਹੁਣ ਖਾਸ ਤਵੱਜੋ ਦੇਣ ਦੀ ਜ਼ਰੂਰਤ ਹੈ ਕੇਕ ਵਾਲੇ ਕੰਮ ਤੇ?
ਜਿਨ੍ਹਾਂ ਤੋਂ ਕੇਕ ਲੈਂਦੇ
ਤਵੱਜੋ ਵੀਰ ਜੀ ਉਸ ਟੌਪਿਕ ਤੇ ਅਸੀਂ ਆਪ ਆਪਣੇ ਵੱਲੋਂ ਦਿੰਦੇ ਹਾਂ ਵੀ ਕਸਟਮਰ ਦੀ ਫੀਡਬੈਕ ਗੁੱਡ ਆਵੇ। ਬੈਡ ਦੀ ਤਾਂ ਕੋਈ ਚਾਹੁੰਦਾ ਹੀ ਨਹੀਂ ਵੀ ਮੇਰੇ ਕੋਲ ਬੈਡ ਦੀ ਆਵੇ। ਰਿਕੁਆਇਰਮੈਂਟ ਉਹੀ ਕਹਿ ਰਹੇ ਜੀ, ਅਣਗਹਿਲੀ ਸਾਡੇ ਤੋਂ ਵੀ ਹੋ ਸਕਦੀ ਹੈ, ਅਣਗਹਿਲੀ ਕਸਟਮਰ ਤੋਂ ਵੀ ਹੋ ਸਕਦੀ ਹੈ। ਸੰਭਾਲਣਾ ਤਾਂ ਜਾ ਕੇ ਇੱਕ ਬੰਦੇ ਨੂੰ ਪੈਣਾ ਹੀ ਹੈ। ਸਾਡੇ ਤਾਂ ਆਣੇ, ਅਸੀਂ ਨਾਲ ਦੀ ਨਾਲ ਫ੍ਰਿਜ 'ਚ ਲਗਾ ਦੇਣੇ ਆ। 24 ਘੰਟੇ ਫ੍ਰਿਜ ਦੇ ਵਿੱਚ ਅਵੇਲੇਬਲ ਰਹਿੰਦੇ ਨੇ, ਅਸੀਂ ਬਾਹਰ ਨਹੀਂ ਲਗਾਉਂਦੇ।
ਕੇਕ ਵਾਲਾ ਕੋਈ ਸਪੈਸ਼ਲ ਫਰਿੱਜ ਆਉਂਦਾ ਜੀ?
ਨਾਰਮਲ ਫ੍ਰਿਜ 'ਚ ਹੁੰਦੇ ਨੇ, ਬਟ ਟੈਂਪਰੇਚਰ ਉਸ ਨੂੰ ਮੇਨਟੇਨ ਦੇਣਾ ਪੈਂਦਾ ਟੈਂਪਰੇਚਰ।
ਨਾਰਮਲ ਤਾਂ ਨਹੀਂ ਹੁੰਦੇ, ਕੇਕ ਦਾ ਤਾਂ ਫਰਿੱਜ ਲੱਗ ਹੁੰਦਾ।
ਨਹੀਂ, ਆ ਦੇਖੋ ਨਾਰਮਲ ਫ੍ਰਿਜਾਂ ਦੇਖੋ ਸਾਹਮਣੇ ਲੱਗੇ ਹੋਏ, ਨਾਰਮਲ ਫ੍ਰਿਜਾਂ ਉਹ ਸਾਹਮਣੇ ਲੱਗਿਆ ਡਿਸਪਲੇ ਫ੍ਰਿਜ ਹੈ, ਨਾਰਮਲ ਫ੍ਰਿਜ ਹੈ, ਕੋਈ ਉਹ ਨਹੀਂ। ਮਾਈਨਸ ਦੇ ਵਿੱਚ ਨਹੀਂ ਰੱਖੀਦਾ ਕੇਕ ਨੂੰ।
ਹਾਂ, ਤੇ ਉਹ ਕਸਟਮਰ ਜਦੋਂ ਆਇਆ ਕਿ ਤੁਹਾਡੇ ਨਾਲ ਗੱਲਬਾਤ ਹੋਈ ਸੀ, ਮੈਂ ਬਾਅਦ ਵਿੱਚ ਵੀ ਕੋਈ ਗੱਲ ਕੀਤੀ?
ਨਹੀਂ, ਮੈਂ ਕੋਈ ਟੈਨਸ਼ਨ ਨਹੀਂ, ਮੈਂ ਉਹੀ ਕਿਹਾ, ਮੈਂ ਕਿਹਾ ਵੀਰ ਜੀ ਚਲੋ ਜੋ ਵੀ ਸੌਰਟ ਆਊਟ ਹੋਇਆ ਮੈਂ ਉਹਨਾਂ ਨੂੰ ਫੀਸ ਰਿਫੰਡ ਕਰਕੇ ਨਾਲ ਦੀ ਨਾਲ ਦੇਣਾ ਕਿ ਵੀਰ ਜੀ ਜੋ ਵੀ ਹੈ ਇਸ਼ੂ ਮੇਰੇ ਵੱਲੋਂ ਗਲਤੀ ਹੋਈ ਹੈ ਜਾਂ ਉੱਥੇ ਜਾ ਕੇ ਮੇਨਟੇਨ ਤੁਹਾਡੇ ਤੋਂ ਨਹੀਂ ਹੋਇਆ, ਜੋ ਵੀ ਹੈ ਚਲੋ ਉਸਨੂੰ ਵੀ ਕਲੋਜ਼ ਕਰੋ।
ਇਹ ਵੀ ਹੋ ਸਕਦਾ ਵੀ ਵਰਕਸ਼ਾਪ ਤੇ ਕੇਕ ਪੁਰਾਣਾ ਪਿਆ ਹੋਵੇ, ਤੁਹਾਨੂੰ ਅਗਲੇ ਨੇ ਦਿੱਤਾ ਹੋਵੇ।
ਇਹ ਤਾਂ ਵੀਰ ਜੀ ਹੁਣ ਮੇਰੇ ਵੱਲੋਂ ਫਰੈਸ਼ ਹੈ, ਕਿਉਂਕਿ ਮੇਰੇ ਕੋਲ ਸਟਾਕ ਮੈਂ ਫਾਲਤੂ ਰੱਖਦਾ ਹੀ ਨਹੀਂਗਾ। ਮੇਰੇ ਕੋਲ ਫਾਲਤੂ ਸਟਾਕ ਮੈਂ ਕਹਾਂ ਨਾ, ਮੇਰੇ ਕੋਲ 4-4 ਦਿਨ ਦੀ ਆ, ਮੇਰੇ ਕੋਲ ਓਵਰ ਸਟਾਕ ਪਿਆ, ਫ੍ਰਿਜ ਭਰੇ ਪਏ ਨੇ, ਉਹ ਕੰਮ ਮੈਂ ਰੱਖਦਾ ਹੀ ਨਹੀਂਗਾ।
ਤੁਸੀਂ ਜਦੋਂ ਕੇਕ ਦਿੱਤਾ ਜੀ, ਉਹਨੂੰ ਦੱਸਿਆ ਸੀਗਾ ਕਿ ਫਰੂਟ ਕੇਕ ਹੈ, ਤੁਹਾਨੂੰ ਤੇ ਇੱਥੇ ਰੱਖਣਾ ਪਏਗਾ ਜਾਂ
ਕਸਟਮਰ ਦੀ ਡਿਮਾਂਡ ਹੁੰਦੀ ਫਰੂਟ ਕੇਕ ਚਾਹੀਦਾ ਜੇ, ਹੁਣ ਫਰੂਟ ਕੇਕ ਦੇਈਦਾ।
ਦੱਸਿਆ ਸੀ? ਤੇ ਗਾਈਡ ਨਹੀਂ ਕੀਤਾ?
ਕਸਟਮਰ ਆ ਕੇ ਖੁਦ ਮੰਗਦਾ ਫਰੂਟ ਕੇਕ ਚਾਹੀਦਾ, ਚਾਕਲੇਟ ਕੇਕ ਚਾਹੀਦਾ, ਫਲੇਵਰ ਚਾਹੀਦਾ। ਅਗਲੇ ਨੂੰ ਦਿਖਾ ਦਈਦੀ ਵੀ ਆਹ ਫਰੂਟ ਕੇਕ ਹੈ, ਚਾਕਲੇਟ ਹੈ, ਕਸਟਮਰ ਆਪ ਹੱਥ ਰੱਖਦਾ ਵੀ ਇਹ ਦੇ ਦੇ ਮੈਨੂੰ। ਰਿਕੁਆਇਰਮੈਂਟ ਤਾਂ ਕਸਟਮਰ ਨੇ ਦੇਣੀ ਹੈ ਨਾ, ਅਸੀਂ ਅਗਲੇ ਨੂੰ ਆਪਸ਼ਨ ਦੇ ਦੇਣੀ ਹੈ ਵੀ ਆਹ ਪਏ ਹੈ ਸਾਰੇ ਅਵੇਲੇਬਲ।
ਜਿਹੜੇ ਕੇਕ ਜਿਨ੍ਹਾਂ ਤੋਂ ਤੁਸੀਂ ਲੈਂਦੇ ਹੋ, ਕੇਕ ਕਿੰਨੇ ਕੁ ਦਿਨ ਤੁਹਾਡਾ ਡੇਲੀ ਵਿਕ ਜਾਂਦੇ ਆ ਤੇ ਜਿਹੜੇ ਨਹੀਂ ਵਿਕਦੇ ਕਿੰਨੇ ਦਿਨ ਤੱਕ ਰਹਿੰਦੇ ਆ?
ਕੇਕ ਦੀ ਸ਼ੈਲਫ ਲਾਈਫ ਵੀਰ ਜੀ 2 ਦਿਨ ਫ੍ਰਿਜ ਦੇ ਵਿੱਚ ਅਵੇਲੇਬਲ ਹੈ।
ਜੇ ਨਾ ਵਿਕੇ ਫਿਰ ਉਸ ਤੋਂ ਬਾਅਦ?
ਉਹ ਅਸੀਂ ਆਪ ਸੌਰਟ ਆਊਟ ਬਾਹਰ ਕਰ ਦਿੰਦੇ ਹਾਂ।
ਉਹਨੂੰ ਸੁੱਟ ਦਿੰਦੇ ਹੋ, ਵਾਪਸ ਨਹੀਂ ਲੈਂਦਾ ਬੰਦਾ ਉਹ?
ਡਿਸਟਰੋਏ ਹੁੰਦਾ ਉਹਦਾ, ਵਾਪਸ ਨਹੀਂ ਜਾਂਦਾ ਉਹਦਾ।